ਦੁੱਧ ਦੀ ਮਹੱਤਤਾ ਬਾਰੇ ਦੱਸ ਦਿਓ।
ਤੁਸੀਂ ਦੱਸ ਦਿਓ।
ਕਹਿੰਦੇ ਪਿੱਛੇ ਖੜ ਜਾਓ ਜੇ ਤੁਸੀਂ ਉਵੇਂ ਵਾਲੀ ਬਣਾਉਣੀ ਹੈ ਤਾਂ।
ਲਓ ਜੀ। ਦੀਦੀ, ਜਦੋਂ ਆਪਾਂ ਇਹਨਾਂ ਨੂੰ ਦੁੱਧ ਦੇਣਾ ਹਨਾ, ਨਿੱਪਲ ਸਾਫ਼ ਕਰਨੇ ਆ, ਨਿੱਪਲ ਸਾਫ਼ ਕਰਕੇ ਦੁੱਧ ਚੰਗਾ ਕੇ ਮੋਢੇ ਲਾ ਕੇ ਹਨਾ, ਫਿਰ ਉਹਨੂੰ ਡਕਾਰ ਵੀ ਲਵਾਉਣਾ, ਠੀਕ ਆ?
ਠੀਕ ਹੈ ਜੀ।
ਹਾਂ, ਤੇ ਜਿਹੜਾ ਕਾਲਾ ਪਾਰਟ ਹੁੰਦਾ ਹਨਾ ਨਿੱਪਲ ਦਾ, ਉਹ ਸਾਰਾ ਮੂੰਹ 'ਚ ਹੋਣਾ ਚਾਹੀਦਾ ਗਾ। ਉਹਦੇ ਤੋਂ ਜਿਹੜੇ ਆਪਣੇ ਪੀਲਾ ਪਹਿਲਾ ਦੁੱਧ ਹੁੰਦਾ, ਉਹ ਗਾੜਾ ਹੁੰਦਾ ਗਾ, ਨਾਲੇ ਬੱਚੇ ਨੂੰ ਪੌਸ਼ਟਿਕ ਤੱਤਾਂ ਨਾਲ ਭਰਪੂਰ ਹੁੰਦਾ।
ਠੀਕ ਹੈ।
ਠੀਕ ਹੈ। ਠੀਕ ਹੈ।
ਜਿਹੜਾ ਮਾਂ ਦਾ ਪਹਿਲਾ ਗਾੜਾ ਦੁੱਧ ਹੁੰਦਾ ਹੈ, ਉਹ ਬੱਚੇ ਨੂੰ ਹੋਣ ਲੱਗਣ ਵਾਲੀਆਂ ਬਿਮਾਰੀਆਂ ਨੂੰ ਰੋਕਦਾ ਹੈ, ਠੀਕ ਹੈ?
ਠੀਕ।
ਉਹ ਆਪਾਂ ਡੋਲਣਾ ਨਹੀਂ, ਇਹਨੂੰ ਆਪਦਾ ਹੀ ਦੁੱਧ ਦੇਣਾ ਹੈਗਾ। 6 ਮਹੀਨੇ ਤੱਕ ਤਾਂ ਆਪਦਾ ਹੀ ਦੁੱਧ ਦੇਣਾ ਹੁੰਦਾ ਹੈਗਾ ਤੇ ਇੱਕ ਪਾਸਿਓਂ ਦੁੱਧ 15 ਮਿੰਟ ਜ਼ਰੂਰ ਦੇਣਾ ਹੈ।
ਠੀਕ ਹੈ।
ਜਦੋਂ ਇਹਨੇ ਦੁੱਧ ਪੀਣਾ ਬੱਚੇ ਨੇ 15 ਮਿੰਟ, ਕਿਉਂਕਿ 5 ਮਿੰਟ ਤਾਂ ਗਲੂਕੋਜ਼ ਆਉਂਦਾ ਹੈਗਾ, 10 ਮਿੰਟ ਬਾਅਦ ਚ ਦੁੱਧ ਆਉਂਦਾ ਹੈਗਾ। ਉਸ ਤਰ੍ਹਾਂ ਹੀ ਜਦੋਂ ਫੇਰ ਬੱਚੇ ਨੂੰ ਭੁੱਖ ਲੱਗਦੀ ਹੈਗੀ, ਦੁਬਾਰਾ ਦੁੱਧ ਦੇਣਾ ਹੈਗਾ ਤੇ 5 ਮਿੰਟ ਗਲੂਕੋਜ਼ ਆਉਂਦਾ ਹੈਗਾ, 10 ਮਿੰਟ ਦੁੱਧ, ਇਹ ਮਤਲਬ ਕਹਿਣ ਦਾ 15 ਮਿੰਟ ਇੱਕ ਪਾਸਿਓਂ ਬੱਚੇ ਨੂੰ ਦੁੱਧ ਚੁੰਘਾਉਣਾ, ਠੀਕ ਹੈ? ਹੋਰ ਤੁਸੀਂ ਆਪਦੀ ਸਿਹਤ ਦਾ ਖਿਆਲ ਰੱਖਣਾ ਤੇ ਵਧੀਆ ਖੁਰਾਕ ਖਾਣੀ ਹੈਗੀ ਤੇ ਸਮਝ ਲਓ ਹਰੀਆਂ ਤਾਜ਼ੀਆਂ ਸਬਜ਼ੀਆਂ ਖਾਣੀਆਂ, ਦਾਲਾਂ, ਦੁੱਧ, ਪਨੀਰ, ਜੋ ਵੀ ਕੁਛ ਤੁਸੀਂ ਵਧੀਆ ਖਾ ਸਕਦੇ ਹੈਗੇ।
ਹਾਂਜੀ।
ਛੋਲਿਆਂ ਦੀ ਤਰੀ ਬਣਾ ਕੇ ਖਾਓ।
ਠੀਕ ਹੈ।
ਠੀਕ ਹੈ।
ਠੀਕ।
ਠੀਕ ਹੈ ਜੀ।
ਗੁੜ ਜ਼ਰੂਰ ਖਾ ਲਿਆ ਕਰੋ, ਆਇਰਨ ਮਿਲਦੀ ਆ।
ਠੀਕ ਹੈ।
ਜਦੋਂ ਰੋਟੀ।